ਅਜੋ ਹੁਸ਼ਿਆਰਪੁਰ ਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਇਕਾਈ ਵੱਲੋਂ ਹੁਸ਼ਿਆਰਪੁਰ ਡੀਸੀ ਨੂੰ ਦੋ ਮੰਗ ਪੱਤਰ ਦਿੱਤੇ ਗਏ ਹਨ ਜਿਨ੍ਹਾਂ ਵਿੱਚੋਂ ਪਹਿਲਾ ਮੰਗ ਪੱਤਰ ਜੋ ਕਿਸਾਨੀ ਸੰਘਰਸ਼ ਵਾਰਡਰ ਤੋਂ ਚੱਲ ਰਿਹਾ ਹੈ ਉਸ ਵਿੱਚ ਜੋ ਕੇਂਦਰ ਸਰਕਾਰ ਦੀ ਅਤੇ ਹਰਿਆਣਾ ਸਰਕਾਰ ਵੱਲੋਂ ਜੋ ਕਿਸਾਨਾਂ ਦਾ ਕਾਂਨ ਕੀਤਾ ਜਾ ਰਿਹਾ ਹੈ ਅਤੇ ਦੂਜਾ ਦਿਬੜੂਗੜਾ ਜੇਲ੍ਹ ਵਿੱਚ ਬੰਦ ਭਾਈ ਅਮਰਪਾਲ ਦੇ ਉੱਤੇ ਤਤਸੱਦ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਦੇ ਬਾਥਰੂਮ 'ਚ ਕੈਮਰਾ ਲਗਾ ਕੇ ਉਹਨਾਂ ਦੀ ਜੋ ਨਿੱਜਤਾ ਖਤਮ ਕੀਤੀ ਜਾ ਰਹੀ ਹੈ ਇਹ ਜਿਹੜਾ ਤੁਸੀਂ ਫੜਾ ਉਹ ਐਨਐਸਏ ਨਾਲ ਹੈ ਇੱਕ ਤਰ੍ਹਾਂ ਉਹ ਇੱਕ ਸਾਲ ਤੋਂ ਜੀਭੂ ਵਾਲੀ ਜੇਤ ਦੇ ਸਾਬੀ ਦੇ ਕੋਲ ਗਿਆ ਗੁਰੂਕੀ ਸਰਕਾਰ ਦੇ ਘਰ ਨਾਲ ਤੋਂ ਉਹਨੇ ਉਹਦੇ ਆ ਉਹਨੇ ਸੱਲਾਂ ਦੇ ਵਿੱਚ ਗੁਪਤ ਕੈਂਦੇ ਲਾ ਕੇ ਉਹਨਾਂ ਨੂੰ ਮਤਲਬ ਉਹ ਜਿਹੜਾ ਨਿਜਤਾ ਨਾਲ ਆ ਉਹ ਕੈਦ ਕੀਤਾ ਜਾ ਰਿਹਾ ਵੀ ਹੋ ਸਕਦਾ ਜਿਹੜੀ ਉਹ ਗਲਤ ਕਰ ਰਹੀ ਹੈ ਤੇ ਉਹਨਾਂ ਦੀ ਐਨਐਸਏ ਤਰੰਗ ਖਤਮ ਕਰਕੇ ਤੇ ਉਹਨੂੰ ਉਹਨੂੰ ਪੰਜਾਬ ਫਿਰ ਤਰੰਗ ਪਰੰਦੀਸ ਕਮੇ ਦੀ ਨਾਲ ਹੋਰ ਸਾਰੇ ਹਾਂਜੀ ਅੱਜ ਮੰਗ ਪੱਤਰ ਦਿੱਤਾ ਕੀ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਦ ਅਸੀਂ ਡੀਸੀ ਮੈਡਮ ਹਿਸ਼ਾਰਪੁਰ ਨੂੰ ਦੋ ਜਾਦ ਪੱਤਰ ਜਿਹੜੇ ਆ ਉਹ ਦਿੱਤੇ ਆ ਇੱਕ ਜਿਹੜਾ ਆ ਕਿਸਾਨੀ ਮੰਗਾਂ ਦੇ ਸੰਬੰਧ ਵਿੱਚ ਆ ਤੇ ਕਿਸਾਨੀ ਅੰਦੋਲਨ ਦੇ ਸੰਬੰਧ ਵਿੱਚ ਆ ਜਿਸ ਤਰੀਕੇ ਦੇ ਨਾਲ ਸੈਂਟਰ ਗਵਰਨਮੈਂਟ ਜਿਹੜੇ ਆ ਉਹ ਜ਼ਬਰ ਢਾ ਕੇ ਕਿਸਾਨਾਂ ਨੂੰ ਜਿਹੜਾ ਉਹ ਖਦੇੜਨਾ ਚਾਹੁੰਦੀ ਆ ਤੇ ਉਹਨਾਂ ਦੀ ਜਿਹੜੀਆਂ ਜਾਇਜ਼ ਮੰਗਾਂ ਆ ਉਹ ਚਾਹੇ ਐਮਐਸਪੀ ਦੀ ਹੋਵੇ ਚਾਹੇ ਉਹ ਮੰਗਾਂ ਜਿਹੜੀਆਂ ਕਿਸਾਨੀ ਸੰਘਰਸ਼ ਦੌਰਾਨ ਪਰਚੇ ਦਰਜ ਹੋਇਆ ਉਹਦੇ ਸਬੰਧ ਵਿੱਚ ਹੋਵੇ ਸਰਕਾਰ ਉਸ ਪਾਸੇ ਨੂੰ ਜਿਹੜਾ ਨਹੀਂ ਗੱਲਬਾਤ ਕਰ ਰਹੀ ਤੇ ਸਰਕਾਰ ਕਿਸਾਨਾਂ ਉੱਤੇ ਜਬਰਟਾ ਆ ਕੇ ਉਹਨਾਂ ਦੇ ਅੰਦੋਲਨ ਨੂੰ ਜਿਹੜਾ ਖਤਮ ਕਰਨਾ ਚਾਹੁੰਦੀ ਆ ਇੱਕ ਉਹਦੇ ਵਿਰੋਧ ਦੇ ਵਿੱਚ ਅਸੀਂ ਆਪਣਾ ਮੰਗ ਪੱਤਰ ਜਿਹੜਾ ਉਹ ਦਿੱਤਾ ਆ ਦੂਸਰਾ ਮੰਗ ਪੱਤਰ ਜਿਹੜਾ ਹੈਗਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਸ ਵਾਸਤੇ ਕੇਂਦਰ ਸਰਕਾਰ ਤੇ ਸਟੇਟ ਸਰਕਾਰ ਜਿਹੜੀ ਆ ਉਹ ਬਹੁਤੀ ਗੰਭੀਰ ਨਹੀਂ ਹੈਗੀ ਕਿਉਂਕਿ 2011 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਸੀ ਤੇ 2016 ਦੇ ਵਿੱਚ ਇਹਦੀ ਜਿਹੜੀ ਟਰਮ ਉਹ ਖਤਮ ਹੋ ਚੁੱਕੀ ਆ ਇਸ ਕਰਕੇ ਜਿਹੜੀ ਵੋਟਾਂ ਬਣਾਉਣ ਦੀ ਪ੍ਰਕਿਰਿਆ ਆ ਉਹ ਬੜੀ ਢਿੱਲੀ ਆ ਜਿਸ ਕਾਰਨ ਜਿਹੜੀਆਂ ਵੋਟਾਂ ਬਹੁਤ ਘੱਟ ਜਿਹੜੀਆਂ ਉਹ ਬਣੀਆਂ ਆ ਤੇ ਅਸੀਂ ਇਹਦੇ ਬਾਬਤ ਵੀ ਮੰਗ ਪੱਤਰ ਲਿਆਉ ਦਿੱਤਾ ਆ ਕਿ ਜਿਹੜੀਆਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਬਣਾਉਣ ਵਾਸਤੇ ਜਿਸ ਤਰੀਕੇ ਦੇ ਨਾਲ ਦੂਸਰੀਆਂ ਵੋਟਾਂ ਬਣਾਉਣ ਲਈ ਘਰ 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 ਜਾ ਕੇ ਵੋਟਾਂ ਬਣਾਈਆਂ ਜਾਂਦੀਆਂ ਆ ਉਸੇ ਤਰੀਕੇ ਦੇ ਨਾਲ ਇਹਨਾਂ ਵੋਟਾਂ ਨੂੰ ਬਣਾਉਣ ਵਾਸਤੇ ਸ਼੍ਰੋਮਣੀ ਕਮੇਟੀ ਦੀਆਂ ਨੂੰ ਵੀ ਸਰਕਾਰ ਹੈ ਜਿਹੜੀ ਆ ਉਹ ਪ੍ਰਸ਼ਾਸਨ ਜਿਹੜੀ ਆਪਣੀ ਕਾਰਵਾਈ ਉਹ ਕਰਨੀ ਚਾਹੀਦੀ ਆ ਦੂਸਰੇ ਪਾਸੇ ਭਾਈ ਅਮਰਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿੱਥੇ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਉੱਥੇ ਉਹਨਾਂ ਤੇ ਝੂਠਾੜਾ ਐਨਐਸਏ ਦਾ ਪਰਚਾ ਜਿਹੜਾ ਦਰਜ ਕਰਕੇ ਉਹ ਉਸ ਵੇਲੇ ਉਹਨਾਂ ਨੂੰ ਡਿਬੜੂਗਲ ਦੀ ਜੇਲ੍ਹ ਦੇ ਵਿੱਚ ਜਿਹੜਾ ਬੰਦ ਕੀਤਾ ਸੀ ਤੇ ਹੁਣ ਉੱਥੇ ਉਹਨਾਂ ਦੀ 1 ਸਾਲ ਦੀ ਜਿਹੜੀ ਆ ਨਜ਼ਰਬੰਦੀ ਆ ਉਹ ਪੂਰੀ ਹੋਣ ਜਾ ਰਹੀ ਆ ਤੇ ਸਰਕਾਰ ਉਹਨਾਂ ਦੇ ਖਿਲਾਫ ਝੂਠੇ ਪ੍ਰੋਪੋਗੈਂਡੇ ਕਰਕੇ ਉੱਥੇ ਉਹਨਾਂ ਦੀ ਜਿਹੜੀ ਨਿੱਜਤਾ ਆ ਉਹਨਾਂ ਦੇ ਜਿਹੜੇ ਜਿਹੜੀਆਂ ਉਹਨਾਂ ਦੇ ਸੈੱਲ ਉਹਦੇ ਵਿੱਚ ਗੁਪਤ ਜਿਹੜੇ ਆਹੋ ਉਹ ਕੈਮਰੇ ਲਾ ਕੇ ਉਹਨਾਂ ਦੀ ਜਿਹੜੀ ਨਿੱਜਤਾ ਨੂੰ ਉਹ ਕੈਦ ਕਰਕੇ ਕੱਲੋ ਕਿਸੇ ਤਰੀਕੇ ਦੇ ਤਰੀਕੇ ਦਾ ਝੂਠਾ ਪ੍ਰੋਪੋਗੈਂਡਾ ਕਰਕੇ ਸਰਕਾਰ ਜਿਹੜੀ ਆ ਉਹ ਕੁਝ ਵੀ ਕਹਾਣੀ ਜਿਹੜੀ ਉਹ ਘੜ ਸਕਦੀ ਆ ਤੇ ਉੱਥੇ ਜਦੋਂ ਇਸ ਗੱਲ ਦਾ ਰੜਾ ਰੌਲਾ ਪਿਆ ਤੇ ਸਰਕਾਰ ਨੇ ਉੱਥੇ ਭਾਈ ਅੰਮ੍ਰਿਤਪਾਲ ਸਿੰਘਾਂ ਤੇ ਉਹਨਾਂ ਦੇ ਸਾਥੀਆਂ ਦੇ ਖਿਲਾਫ ਜਿਹੜੇ ਝੂਠੇ ਪਰਚ ਜਿਹੜੇ ਅਰਚ ਜਿਹੜੇ ਦਰਜ ਕੀਤੇ ਆ ਸਰਕਾਰ ਲਗਾਤਾਰ ਸਿੱਖ ਕੌਮ ਨੂੰ ਜਿਹੜਾ ਇਹੋ ਗੁਲਾਮੀ ਇਹਦਾ ਜਿਹੜਾ ਅਹਿਸਾਸ ਕਰਵਾ ਰਹੀ ਆ ਤੇ ਸਿੱਖ ਕੌਮ ਨੂੰ ਇਹੋ ਸੋਚਣਾ ਪਊਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਇਹ ਹਕੂਮਤਾਂ ਜਿਹੜੀਆਂ ਜ਼ਬਰ ਕਰ ਰਹੀਆਂ ਇਹਦਾ ਹੱਲ ਜਿਹੜਾ ਆ ਉਹ ਕੀ ਕੱਢਣਾ ਆ ਕਿਸ ਪਾਸੇ ਸਾਨੂੰ ਜਾਣਾ ਆ ਸਾਨੂੰ ਆਪਣੀ ਇਸ ਸੋਚ ਨੂੰ ਸਾਡੀ ਇੱਕੋ ਹੀ ਇੱਕ ਜਿਹੜੀ ਆ ਪਾਸੇ ਜਿਹੜੀ ਗੱਲ ਜਿਹੜੀ ਆ ਉਹ ਸੰਤ ਜਰਨੈਲ ਸਿੰਘ ਜਿਵੇਂ ਕਹਿੰਦੇ ਸੀਗੇ ਉਹ ਬਈ 47 ਤੋਂ 47 ਵੇਲੇ ਟੋਪੀ ਆਜ਼ਾਦ ਕਰਾਈ ਸੀ ਹੁਣ ਉਹ ਜਿਹੜੀ ਪੱਗ ਸਾਨੂੰ ਆਜ਼ਾਦ ਕਰਾਉਣੀ ਪੈਣੀ ਆ ਤੁਸੀਂ ਦੇਖਿਆ ਹੋਊਗਾ ਕਿ ਭਾਈਪਾ ਦੇ ਭਾਈਪਾ ਦੇ ਗੁੰਡਿਆਂ ਵੱਲੋਂ ਕੋਲਕੱਤਾ ਦੇ ਵਿੱਚ ਇੱਕ ਆਈਏਐਸ ਅਫਸਰ ਜਿਹੜਾ ਆਈਪੀਐਸ ਅਫਸਰ ਜਿਹੜਾ ਉਹਨੂੰ ਵੀ ਉਹਨੂੰ ਪੱਗ ਕਰਕੇ ਜਿਹੜਾ ਉਹ ਖਾਲਸਤਾਨੀ ਕਿਹਾ ਗਿਆ ਇਹਨਾਂ ਨੇ ਭਾਜਪਾ ਸਰਕਾਰ ਨੇ ਆਪਣੇ ਥੱਲੇ ਤੱਕਰ ਕੈਡਰ 'ਚ ਜਿਹੜੇ ਆ ਉਹ ਸਿੱਖਾਂ ਬਾਰੇ ਜਿਹੜੀ ਇਹ ਗੱਲ ਜਿਹੜੀ ਆ ਉਹ ਫਲਾਤ ਤੀ ਕਿ ਸਿੱਖ ਜਿਹੜੇ ਉਹ ਖਾਲਸਤਾਨੀ ਆ ਇਸ ਕਰਕੇ ਕੌਮ ਨੂੰ ਜਿਹੜਾ ਆ ਉਹ ਆਪਣਾ ਅਮਨਮਈ ਤੇ ਜਮਹੂਰੀਅਤ ਤਰੀਕੇ ਨਾਲ ਖਾਲਸਤਾਨ ਵਾਲੇ ਪਾਸੇ ਨੂੰ ਜਿਹੜਾ ਉਹ ਆਪਣੀ ਜਿਹੜੀ ਆ ਉਹ ਇੱਕ ਮੁਠਤਾ ਕਰਕੇ ਉਹਦ ਨੂੰ ਸਾਨੂੰ ਬਦਲਣਾ ਚਾਹੀਦਾ ਜੀ ਅਮਰਪਾਲ ਜੀ ਇਹ ਆਡੀਓ ਵਾਇਰਲੋਜੀ ਦੇ ਵਿੱਚ ਉਹਨੇ ਪੂਰੇ ਠੇ ਸਾਰਾ ਖਰਾਬ ਦਿੱਤਾ ਕੀ ਜਣਾ ਚਾਹੁੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਅਮਰਤਪਾਲ ਸਿੰਘ ਜੀ ਦੇ ਉੱਤੇ ਜੋ ਵੀ ਹੋ ਰਿਹਾ ਇੱਕ ਪਾਸੇ ਜਦੋਂ ਭਾਈ ਅਮਰਤਪਾਲ ਸਿੰਘ ਜੀ ਪੰਜਾਬ ਦੇ ਵਿੱਚ ਜਿਹੜੀ ਨੌਜਵਾਨੀ ਚਿੱਟੇ ਦੇ ਨਾਲ ਮਰ ਰਹੀ ਆ ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੇ ਆ ਲੋਕ ਉਹਨਾਂ ਨੂੰ ਜਦੋਂ ਬਚਾਉਣ ਦੇ ਲਈ ਇੱਕ ਖਾਲਸਾ ਵੀ ਰੰਭੀ ਸੀ ਤੇ ਜਿਹਦੇ ਵਿੱਚ ਜਿਹੜੇ ਨੌਜਵਾਨ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰਨ ਲੱਗ ਪਏ ਸੀ ਤੇ ਨੌਜਵਾਨ ਨਸ਼ੇ ਛੱਡ ਕੇ ਸਿੱਖੀ ਵਾਲੇ ਪਾਸੇ ਨੂੰ ਚੱਲ ਪਏ ਸੀ ਉਸ ਵੇਲੇ ਸਰਕਾਰ ਨੇ ਜਦੋਂ ਅਜਨਾਲੇ ਵਾਲੀ ਘਟਨਾ ਹੋਈ ਆ ਤੇ ਸਰਕਾਰ ਨੇ ਇਹ ਕਿਹਾ ਸੀਗਾ ਬਈ ਇਹ ਹਿੰਸਾ ਹੋਈ ਆ ਭਾਈ ਅਮਰਤਪਾਲ ਸਿੰਘ ਜੀ ਦੇ ਉੱਤੇ ਝੂਠੇ ਐਨਐਸਏ ਦੇ ਪਰਚੇ ਪਾ ਕੇ ਉਹਨਾਂ ਨੂੰ 디ਬੜੂਗਲ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਪਰ ਹੁਣ ਮੈਂ ਇਹ ਪੁੱਛਣਾ ਚਾਹੁੰਦਾ ਕਿ ਜੋ ਸਰਕਾਰ ਕਰ ਰਹੀ ਆ ਕੀ ਇਹ ਸਰਕਾਰੀ ਅੱਤਵਾਦ ਨਹੀਂ ਹੈ ਜਿਹੜੀ ਭਾਈ ਅਮਰਤਪਾਲ ਸਿੰਘ ਦੀ ਬੈਰਕ ਦੇ ਵਿੱਚ ਗੁਪਤ ਕੈਮਰੇ ਲਗਾ ਕੇ ਉਹਨਾਂ ਦੀ ਜਿਹੜੀ ਨਿੱਜਤਾ ਵਾ ਉਹਨੂੰ ਕੈਦ ਕੀਤਾ ਗਿਆ ਕੀ ਇਹ ਮਨੁੱਖੀ ਹੱਕਾਂ ਦਾ ਘਾਣ ਨਹੀਂ ਹੈ ਤੇ ਸਾਨੂੰ ਸਾਰਿਆਂ ਨੂੰ ਭਾਈ ਅਮਰਤਪਾਲ ਸਿੰਘ ਜੀ ਦੇ ਹੱਕ ਵਿੱਚ ਤੇ ਜੋ ਕਿਸਾਨੀ ਅੰਦੋਲਨ ਦੇ ਵਿੱਚ ਕੱਲ ਵੀ ਜਿਹੜਾ ਸਰਕਾਰੀ ਅਤਵਾਦ ਉੱਥੇ ਹਰਿਆਣੇ ਦੀਆਂ ਫੋਰਸਾਂ ਨੇ ਕੀਤਾ ਬਾਰਡਰਾਂ ਦੇ ਉੱਪਰ ਤੇ ਜਿਹਦੇ ਵਿੱਚ ਇੱਕ ਨੌਜਵਾਨ ਸ਼ਹੀਦ ਹੋਇਆ ਸਾਨੂੰ ਡਟ ਕੇ ਸਾਰਿਆਂ ਨੂੰ ਪੰਜਾਬ ਦੇ ਜਿਹੜੇ ਹੱਕੀ ਮੰਗਾਂ ਹੈਗੀਆਂ ਉਹਨਾਂ ਦੇ ਲਈ ਸਾਨੂੰ ਲਾਮਬੰਦ ਹੋਣਾ ਪਊਗਾ ਔਰ ਜਿਹੜੀਆਂ ਧਿਰਾਂ ਇਸ ਵੇਲੇ ਸੰਘਰਸ਼ ਕਰ ਰਹੀਆਂ ਕਿਸਾਨੀ ਕਿਸਾਨੀ ਸੰਘਰਸ਼ ਜਿਹੜਾ ਚੱਲ ਰਿਹਾ ਬਾਰਡਰਾਂ ਤੇ ਉਹਨਾਂ ਦੀ ਵੀ ਡਟ ਕੇ ਜਿਹੜੀ ਹਮੈਤ ਕਰਨੀ ਚਾਹੀਦੀ ਕਿਸਾਨੀ ਸੰਘਰਸ਼ ਚੱਲ ਰਿਹਾ ਤੇ ਕੀ ਕਹਣਾ ਜਿਹੜਾ ਕਿਸਾਨੀ ਸੰਘਰਸ਼ ਪਿਛਲੇ ਸਮੇਂ ਚੱਲਿਆ ਸੀ ਉਹ ਜਿਹੜੀਆਂ ਕਾਲੇ ਕਾਨੂੰਨ ਸੇ ਜਿਨ੍ਹਾਂ ਦੇ ਰੱਦ ਕਰਾਉਣ ਲਈ 15 ਮਹੀਨੇ ਤੋਂ ਉੱਪਰ ਦਿੱਲੀ ਦੇ ਵਿੱਚ 700 ਤੋਂ ਉੱਪਰ ਜਿਹੜੇ ਕਿਸਾਨ ਸ਼ਹੀਦ ਹੋ ਗਏ ਸੀ ਬੜਾ ਲੰਮਾ ਸੰਘਰਸ਼ ਚੱਲਿਆ ਸੀ ਉਹਦੇ ਦੂਜੇ ਭਾਗ ਜਿਹੜਾ ਜਦੋਂ ਸਾਡੀਆਂ ਉਹ ਮੰਗਾਂ ਜੜੀਆਂ ਮੰਨੀਆਂ ਨਹੀਂ ਗਈਆਂ ਤੇ ਦੁਬਾਰਾ ਸੰਘਰਸ਼ ਚਾਲੂ ਹੋਇਆ ਕੱਲ ਜੋ ਕਸ਼ਾ ਸੀ ਆਪ ਖੁਦ ਜਾ ਕੇ ਦੇਖਿਆ ਉਹ ਬਾਰਡਰ ਤੇ ਬੜਾ ਵੱਡਾ ਅਤਿਆਚਾਰ ਹੋ ਰਿਹਾ ਕਿਸਾਨਾਂ ਤੇ ਜਦ ਕਿ ਅਸੀਂ ਇਸ ਦੇਸ਼ ਦੇ ਨਾਗ ਰੱਖਾਂ ਸਾਡਾ ਹੱਕ ਅਸੀਂ ਕਿਤੇ ਜਾ ਕੇ ਵੀ ਧਰਨਾ ਲਾ ਸਕਦੇ ਹਾਂ ਰੋਸ ਕਰ ਸਕਦੇ ਆ ਆਪਣਾ ਰੋਸ ਪ੍ਰਦਰਸ਼ਨ ਕਰ ਸਕਦੇ ਆ ਸਾਨੂੰ ਉਸ ਬਾਰਡਰ ਤੇ ਰੋਕ ਕੇ ਬਹੁਤ ਵੱਡਾ ਕੱਲ ਅਸੀਂ 10 ਵਜੇ ਆਏ ਆ ਰਾਤ ਦੇਖਿਆ ਸਾਡੇ ਤੇ ਅਤਿਆਚਾਰ ਹੋਇਆ ਦੂਸਰੇ ਬਾਰਡਰ ਤੇ ਇੱਕ ਜਿਹੜਾ ਨੌਜਵਾਨ ਸ਼ਹੀਦ ਹੋ ਗਿਆ ਉੱਥੇ ਆ ਕੇ ਹਰਿਆਣਾ ਪੁਲਿਸ ਦੇ ਗੁੰਡੇ ਜਿਨ੍ਹਾਂ ਨੇ ਆ ਕੇ ਬਜ਼ੁਰਗਾਂ ਦੀਆਂ ਨੌਜਵਾਨਾਂ ਦੀਆਂ ਲੱਤਾਂ ਤੋੜਦੇ ਆ ਟਰੈਕਟਰ ਜਾਲਦੇ ਆ ਟਰੈਕਟਰ ਭੰਨਦੇ ਆ ਉਹਦੇ ਵਿੱਚ 11ਾਂ ਭੰਨਤੀਆਂ ਸਾਨੂੰ ਮੇਰੇ ਹਿਸਾਬ ਨਾਲ ਇੱਕ ਕਿਸਾਨ ਹੋਣ ਦੇ ਵੀ ਨਾਤੇ ਸਾਨੂੰ ਇਹਨਾਂ ਨਾਲ ਰਹਿਣਾ ਨਹੀਂ ਚਾਹੀਦਾ ਮੈਂ ਕਿਸਾਨ ਜੁਨੀਅਨ ਨੂੰ ਬੇ ਜੜੀਆਂ ਜੁਨੀਅਨਾਂ ਨੂੰ ਅਪੀਲ ਕਰਦਾ ਵੀ ਜੇ ਤੁਹਾਨੂੰ ਬਾਰਡਰ ਤੋਂ ਗਾਂ ਨੇ ਜਾਣ ਦਿੰਦੇ ਅਸੀਂ ਨਹੀਂ ਜਾਣਾ ਇਹ ਆਪਣਾ ਬਾਰਡਰ ਬਣਾ ਲੈਣਾ ਪੱਕਾ ਹੋ ਰੱਖ ਲੈਣਾ ਇਹ ਅਸੀਂ ਹਿੰਦੂ ਹੋਈਏ ਸਿੱਖ ਹੋਈਏ ਪੰਜਾਬ ਦੇ ਮੁਸਲਮਾਨ ਹੋਈਏ ਅਸਾਈ ਹੋਈਏ ਅਸੀਂ ਇਕੱਠੇ ਹੋ ਕੇ ਪੰਜਾਬ ਦੀ ਗੱਲ ਕਰੀਏ ਜਦ ਕਿ ਐਡਾ ਅਤਿਆਚਾਰ ਸਾਡੇ ਤੇ ਬਹੁਤ ਅਤਿਆਚਾਰ ਹੋ ਰਿਹਾ ਸਾਰੀਆਂ ਜਥੇਬੰਦੀਆਂ ਬਹੁਤ ਸੋਲਜ ਤਰੀਕੇ ਨਾਲ ਕੰਮ ਕਰ ਰਹੀਆਂ ਵਾਕਿ ਭਾਈ ਅਮਰਤਪਾਲ ਸਾਹਿਬ ਦੀ ਗੱਲ ਕੀਤੀ ਆ ਉਹ ਵੀ ਸਾਡੇ ਨਾਲ ਸਰਾਸਰ ਧੱਕਾ ਆ ਬਹੁਤ ਵੱਡਾ ਸਾਡੇ ਨਾਲ ਧੱਕਾ ਆ ਅਸੀਂ ਮੈਂ ਤਾਂ ਫਿਰ ਦੁਬਾਰਾ ਉਹੀ ਗੱਲ ਕਹੂੰਗਾ ਜੋ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਪੰਡਰਾਲੇ ਕਹੇ ਗਏ ਸੀ ਤੇ ਇਹ ਜਿਹੜਾ ਸਾਨੂੰ ਗੁਲਾਮੇ ਆ ਇਹਨੇ ਗੁਲਾਮੀ ਦਾ ਅਹਿਸਾਸ ਕਰਾਤਾ ਅਸੀਂ ਆਜ਼ਾਦ ਮੁਲਖ 'ਚ ਰਹਿ ਕੇ ਹੀ ਆਪਣਾ ਗੁਜ਼ਾਰਾ ਕਰ ਸਕਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ